ਵਿੱਚ ਬਣਾਉਣੀ ਹੈ, ਉਹ ਵੀ ਫੋਟੋ ਹੀ ਹੈ। ਜਿਹੜੀ ਮਰਜ਼ੀ ਤੈਨੂੰ ਫਿੱਟ ਆਉਂਦੀ ਹੈ, ਉਹ ਫੋਟੋ ਬਣਾ ਲੈ। ਪਰ ਮੇਨ ਮਸਲਾ ਹੈ ਤੇਰਾ ਗੁਰੂ ਸਾਹਿਬ ਨਾਲ ਪਿਆਰ ਪੈਣਾ ਚਾਹੀਦਾ। ਤੇ ਹੁਣ ਸੁਣੋ, ਕਲਗੀਆਂ ਵਾਲੇ ਪਾਤਸ਼ਾਹ ਦਾ ਮਨ ਪਿਆਰ ਦਾ ਭਰਿਆ ਹੋਵੇ ਬੰਦਾ। ਪਰ ਜਿਹੜਾ ਬੰਦਾ ਪਿਆਰ ਕਰਨ ਵਾਲਾ ਹੈ, ਉਹ ਆਪਣੇ ਆਪ ਨੂੰ ਸਵਾਰਦਾ ਹੈ। ਗੁਰਬਾਣੀ ਪੜ੍ਹਦਾ ਹੈ ਤਾਂ ਵੀ ਆਪਣੇ ਆਪ ਨੂੰ ਸਵਾਰਨ ਲਈ। ਤੇ ਜੇ ਇਹ ਸਾਡੀ ਜ਼ਿੰਦਗੀ ਸੋਹਣੀ ਬਣਦੀ ਜਾ ਰਹੀ ਹੈ, ਸਾਡੀ ਜ਼ਿੰਦਗੀ ਸੰਵਰਦੀ ਜਾ ਰਹੀ ਹੈ, ਸਾਡਾ ਮਨ ਪਿਆਰ ਨਾਲ ਭਰਿਆ। ਸਾਹਿਬ ਕੋਲ ਆਏ ਨੇ ਜੀ, ਦੁਨੀਆ ਵਿੱਚ ਕੋਈ ਬੰਦਾ ਨਹੀਂ ਜਿਹੜਾ ਸਾਨੂੰ ਰੱਖ ਲਵੇ। ਜਿਹਦਾ ਬਣੇ ਨਾ ਜਗਤ ਵਿੱਚ ਕੋਈ ਹੈ ਕੋਈ ਨਾ ਧੀ ਨਾ ਪੁੱਤ ਕੋਈ ਹੈ, ਪਰ ਬਹੁਤਾ ਸੰਸਾਰ ਉਹ ਹੈ ਜਿਨ੍ਹਾਂ ਦੇ ਹੈ ਬੜੇ ਨੇ, ਪਰ ਸੰਤ ਮੰਨਣਾ ਹੀ ਹੈ। ਬੰਦਾ ਮੰਨ ਹੀ ਲੈਂਦਾ ਵੀ ਮੇਰਾ ਕਲਗੀਆਂ ਵਾਲਾ ਹੈ। ਹੁਣ ਸੁਣੋ ਧਿਆਨ ਨਾਲ, ਵੇਖਿਓ, ਇੱਕ ਮਿੰਟ ਸੁਣਿਓ। ਮਾਂ ਸੋਚੀ ਜਾਂਦੀ ਹੈ, ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪੁੱਤ ਮੇਰਾ ਹੈ, ਪਰ ਮਾਂ ਨੂੰ ਪੁੱਤ ਸਮਝਦਾ ਹੀ ਲੈ। ਕਲਗੀਆਂ ਵਾਲਾ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਪਿਆਰ ਕਰਦਾ। ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿੰਦਾ, ਸਾਈਕੋਲੋਜੀ ਨੂੰ ਸਮਝ ਕੇ ਬੋਲ ਰਿਹਾ। ਗਿਫਟ ਕੀਤੀ ਸੀ ਜਿਨ੍ਹਾਂ ਦੇ ਘਰੇ ਚਾਰ ਚਾਰ ਗਲੀਆਂ ਗਈਆਂ, ਘਰ ਦੇ ਵਿੱਚ ਵਰਤੀ ਜਾਏਗੀ, ਚੰਗੇ ਕੰਮ ਲੱਗੇ, ਪਰ ਦੇਣ ਵਾਲੇ ਕਰਦੇ। 2-4 ਸਾਲ ਖੜੀ ਰੋਡ ਦੇ ਉੱਤੇ ਤੇ 34 ਕਿੱਲੇ ਜ਼ਮੀਨ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਕਰਾਈ ਹੈ। 200 ਕਰੋੜ ਤੋਂ ਵੱਧ ਰੁਪਈਆ ਇੱਥੇ ਲਾਇਆ, ਇੱਕ ਪੰਜੀ ਵੀ ਜਾਇਦਾਦ ਆਪਣੀ ਨਹੀਂ, ਨਾ ਵਿਆਹਿਆ, ਨਾ ਧੀ ਹੈ, ਨਾ ਪੁੱਤ।
ਗੱਜ ਕੇ।
ਕੋਈ ਜਗਤ ਵਿੱਚ ਕੋਈ ਚਰਨੀ ਲੱਗਦੇ ਸਤਿਗੁਰਾਂ, ਜਿਹਦਾ ਬਣੇ ਨਾ ਜਗਤ ਵਿੱਚ ਕੋਈ, ਚਰਨੀ ਲੱਗਦੇ, ਚਰਨੀ ਲੱਗਦੇ ਸਤਿਗੁਰਾਂ।